ਲਓ ਜੀ, ਭਗਵੰਤ ਮਾਨ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ ਵੀ ਪਹਿਲਾਂ ਕਹਿੰਦੇ ਸੀ ਵੀ ਮੋਟਰ ਲਾਈਟਾਂ ਦੇਖਦੇ ਫਿਰਦੇ ਸੀ। ਬਾਈ, ਮੋਟਰ ਬੰਦ ਹੈਂ, ਬੰਦ ਕਰ ਦਈਏ? ਆਹ ਦੇਖੋ, ਬਾਈ ਕਹਿੰਦਾ ਵੀ ਮੋਟਰ ਬੰਦ ਕਰ ਦਿਓ। ਪਹਿਲਾਂ ਕਹਿੰਦੇ ਹੁੰਦੇ ਸੀ ਬਾਈ ਲਾਈਟਾਂ, ਪਹਿਲਾਂ ਦੇਖਦੇ ਹੁੰਦੇ ਸੀ ਨਾ ਲਾਈਟਾਂ, ਹੈਂ? ਦੇਖਦੇ ਫਿਰਦੇ ਹੁੰਦੇ ਸੀ ਵੀ ਯਾਰ ਬੱਲਮ ਉਹ ਫਲਾਣੇ ਦਾ ਜਗਿਆ, ਲਾਈਟ ਆਈ ਆ। ਤੇ ਆਹ ਦੇਖੋ, ਹੋਰ ਪੈ ਜਾਣ ਦੇ ਮਾੜਾ ਜਿਹਾ, ਹੈਂ? ਦੇਖ ਲੈ, ਇਹ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਆ ਬਾਈ। ਪਾਣੀ ਦਾ ਤਾਂ ਨਜ਼ਾਰਾ ਹੈ, ਜੋ ਮਰਜ਼ੀ ਹੈ। ਜਿਹੜੇ ਜ਼ਿਮੀਂਦਾਰ ਨੇ ਸੰਤੁਸ਼ਟ ਨੇ ਬਿਲਕੁਲ। ਇੱਕ ਤਾਂ ਸੂਏ ਦਾ ਪਾਣੀ ਐਨ ਬਿਲਕੁਲ ਵੀ ਇਹ ਲਾ ਲਓ ਵੀ ਜਿੱਥੇ ਉਮੀਦ ਨਹੀਂ ਸੀ ਉੱਥੇ ਚਾੜ੍ਹਤਾ ਭਗਵੰਤ ਮਾਨ ਨੇ। ਇੱਕ ਲਾਈਟ ਵਾਲਾ ਬਿਲਕੁਲ ਕੰਡਾ ਕੱਢਿਆ ਪਿਆ, ਨਹੀਂ ਬੱਲਮੇ ਦੇਖਦੇ ਫਿਰੀ ਜਾਂਦੇ ਤੇ ਸਾਰੀ ਰਾਤ। ਜਿਹੜੇ ਮੁਲਾਜ਼ਮ ਵੀ ਤੜਕੇ 8 ਵਜੇ ਜਾਂਦੇ ਸੀ, 5 ਵਜੇ ਨੂੰ ਘਰੇ ਆ ਜਾਂਦੇ ਸੀ ਸ਼ਾਮ ਨੂੰ, ਤੇ ਹੁਣ ਜੱਟ ਵੀ ਜਿਹੜੇ ਤੜਕੇ 8 ਵਜੇ ਜਾਂਦੇ ਨੇ, 5 ਵਜੇ ਨੂੰ ਘਰੇ ਆ ਜਾਂਦੇ ਨੇ, ਰਾਤ ਨਹੀਂ ਲਾਉਣੀ ਪੈਂਦੀ। ਹੋਰ ਪਾ ਦਨੇ ਆ ਬਾਈ, ਹੈਂ? ਦੇਖ ਲਓ ਜੀ, ਆਹ ਹੈ ਭਗਵੰਤ ਮਾਨ ਦਾ ਇਹ ਵੀ ਨਾਂ ਜ਼ਿੰਦਗੀ ਦੇ ਵਿੱਚ ਜਿੰਨਾ ਟਾਈਮ ਕਿਸਾਨ ਖੇਤੀ ਕਰਦੇ ਰਹਿਣਗੇ, ਭਗਵੰਤ ਮਾਨ ਦਾ ਨਾਂ ਜਿਹੜਾ ਰਹੂਗਾ। ਪਰ ਜਿਹੜਾ ਆਹ ਸੂਏ ਵਾਲਾ ਪਾਣੀ ਤੇ ਇੱਕ ਆਹ ਲਾਈਟ ਵਾਲਾ ਕੰਡਾ, ਇਹ ਭਗਵੰਤ ਮਾਨ ਨੇ ਕੱਢ ਗਿਆ, ਦੁਨੀਆ ਯਾਦ ਰੱਖੂ।